ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸੰਗਤਾਂ ਨੂੰ ਤਾਰ ਰਹੇ ਸਨ। ਪਹਿਲਾਂ ਸਤਿਗੁਰੂ ਨਾਨਕ ਦੇਵ ਤੋਂ ਲਾ ਕੇ ਜਦੋਂ ਕੀਰਤਨ ਹੋਇਆ ਕਰਦਾ, ਵਾਰ ਦੀਆਂ, ਆਸਾ ਦੀ ਵਾਰ ਦੀਆਂ ਚੌਵੀ ਪੌੜੀਆਂ ਦਾ ਕੀਰਤਨ ਸੰਗਤ ਕਰਿਆ ਕਰਦੀ। ਅਤੇ ਫਿਰ ਤੀਜੇ ਪਾਤਸ਼ਾਹ ਵੇਲੇ ਵੀ, ਦੂਜੇ ਪਾਤਸ਼ਾਹ ਵੇਲੇ ਵੀ, ਚੌਥੇ ਪਾਤਸ਼ਾਹ ਵੇਲੇ ਵੀ ਪੌੜੀਆਂ ਦਾ ਕੀਰਤਨ ਹੁੰਦਾ ਰਿਹਾ। ਚੌਥੇ ਪਾਤਸ਼ਾਹ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਗਰੀਬ ਨਵਾਜ ਕੋਈ ਹੋਰ ਸ਼ਬਦ ਪੜ੍ਹਿਆ ਜਾਇਆ ਕਰੇ, ਤਾਂ ਮਹਾਰਾਜ ਸਾਹਿਬ ਜੀ ਨੂੰ ਉਸ ਵੇਲੇ ਸ਼ੰਤ ਉਚਾਰਨ ਕੀਤੇ ਹੈ ਕਿ ਗੁਰਸਿੱਖੋ, ਇਹਨਾਂ ਦਾ ਕੀਰਤਨ ਪਹਿਲਾਂ ਕਰਿਆ ਕਰੋ ਤੇ ਫੇਰ ਬਾਣੀ ਪੜ੍ਹਿਆ ਕਰੋ। ਇਹ ਸੁਣ ਕਰਕੇ ਸੰਗਤਾਂ ਇਹ ਇਹ ਛੇ ਸ਼ਬਦ ਹਨ, ਇਹ ਚੌਵੀ ਛੱਕੇ ਹਨ ਇਸ ਦੇ ਵਿੱਚ ਇੱਕ ਇੱਕ ਪੌੜੀ, ਇਹਨਾਂ ਨੂੰ ਇੱਕ ਇੱਕ ਇਸ ਪ੍ਰਕਾਰ ਮਹਾਰਾਜ ਨੇ ਪ੍ਰਕਰਨ ਬਣਾ ਦਿੱਤਾ। ਗੁਰੂ ਰਾਮਦਾਸ ਸਾਹਿਬ ਨੇ ਚੌਵੀਆਂ ਸੰਤਾਂ ਦੇ ਪਾਠ ਕਰਨ ਦਾ ਕੀਰਤਨ ਦੀ ਮਰਯਾਦਾ ਤੋਰਤੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਰਚਿਆ, ਉਸ ਵੇਲੇ ਸ਼ਲੋਕ ਰਚੇ ਨਾਲ ਅਤੇ ਨਾਲ ਮੁਹੱਲੇ ਰਚੇ, ਛੱਤੀ ਮੁਹੱਲੇ ਹੈ, ਚੌਵੀ ਸ਼ਲੋਕ ਹਨਗੇ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਰਚ ਕੇ ਆਸਾ ਜੀ ਦੀ ਵਾਰ ਤੇ ਨਾਲ ਇਹਨਾਂ ਸੰਤਾਂ ਦਾ ਗੁਰੂ ਰਾਮਦਾਸ ਸਾਹਿਬ ਦੇ ਅੰਦਰ ਸ਼ਲੋਕ ਦੇ ਆਰੰਭ ਤੋਂ ਪਹਿਲਾਂ ਆਗਿਆ ਦੇਤੀ ਕਿ ਸ਼ਲੋਕ ਮਗਰੋਂ ਪੜ੍ਹਨਾ, ਇੱਕ ਸੰਤ ਦਾ ਪਹਿਲਾਂ ਕੀਰਤਨ ਕਰਨਾ। ਇਹ ਮਰਯਾਦਾ ਮਹਾਰਾਜ ਨੇ ਕਾਇਮ ਕਰਤੀ। ਛੇਵੇਂ ਪਾਤਸ਼ਾਹ ਦੇ ਵਕਤ ਗੁਰੂ ਮਹਾਰਾਜ ਸਾਹਿਬ ਛੇਵੇਂ ਪਾਤਸ਼ਾਹ ਨੇ ਇੱਕ ਇੱਕ ਸ਼ਬਦ ਦੀ ਵੀ ਆਗਿਆ ਦਿੱਤੀ ਹੈ ਕਿ ਹਰੇਕ ਸ਼ਲੋਕ ਦੇ ਨਾਲ ਛੰਤ ਪੜ੍ਹਨ ਤੋਂ ਪਹਿਲਾਂ ਇੱਕ ਇੱਕ ਸ਼ਬਦ ਦਾ ਕੀਰਤਨ ਕੀਤਾ ਜਾਇਆ ਕਰੇ। ਇਹ ਗੁਰੂ ਸਾਹਿਬ ਨੇ ਛੇਵੇਂ ਪਾਤਸ਼ਾਹ ਨੇ ਮਰਯਾਦਾ ਤੋਰੀ ਹੈ। ਸਾਧ ਸੰਗਤ ਜੀ।